ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੱਜ ਸੰਗਰਾਂਦ ਵਾਲੇ ਦਿਨ ਤੋਂ ਜਿਹੜਾ ਜੇਠ ਦਾ ਮਹੀਨਾ ਚੜ੍ਹ ਗਿਆ ਹੈ, ਅੱਜ ਵਾਲੇ ਜੇਠ ਦੇ ਪਹਿਲੇ ਮਹੀਨੇ ਤੋਂ ਹੀ, ਪਹਿਲੇ ਦਿਨ ਤੋਂ ਹੀ ਤੁਸੀਂ, ਜਿਸ ਤਰ੍ਹਾਂ ਕਿ ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ, ਜਾਂ ਫਿਰ ਬੱਚਾ ਜ਼ਿਆਦਾ ਗੁੱਸਾ ਕਰਦਾ, ਬੱਚੇ ਦੀ ਤੰਦਰੁਸਤੀ ਦੇ ਲਈ, ਬੱਚਾ ਪੜ੍ਹਾਈ ਦੇ ਵਿੱਚ ਮਨ ਨਹੀਂ ਲਾਉਂਦਾ, ਉਹ ਇਹ ਇੱਕ ਪਾਠ ਕਰਨਾ ਸ਼ੁਰੂ ਕਰ ਦੇਣ। ਫਿਰ ਦੇਖਣਾ ਕਿ 21 ਦਿਨ ਲਗਾਤਾਰ ਜਦੋਂ ਉਹਨਾਂ ਨੇ ਇਹ ਪਾਠ ਕੀਤਾ ਤਾਂ ਉਹਨਾਂ ਦੇ ਬੱਚੇ ਦੀ ਜ਼ਿੰਦਗੀ ਬਦਲ ਜਾਵੇਗੀ। ਜਿਵੇਂ ਕਿ ਦੁਨੀਆ ਦੀ ਸਭ ਤੋਂ ਭਾਰੀ ਚੀਜ਼ ਮਾਂ ਦੇ ਦਿਲ ਤੇ ਪਿਆ ਹੋਇਆ ਦੁੱਖ ਹੁੰਦਾ ਹੈ, ਉਵੇਂ ਹੀ ਜਦ ਮਾਂ ਦੇ ਬੱਚੇ ਗਲਤ ਰਾਹਾਂ ਤੇ ਚੱਲ ਪੈਣ ਜਾਂ ਫਿਰ ਜ਼ਿੰਦਗੀ ਵਿੱਚ ਉਹਨਾਂ ਦੀਆਂ ਤਕਲੀਫਾਂ ਆ ਜਾਣ ਤਾਂ ਮਾਂ ਬੇਬਸ ਹੋ ਜਾਂਦੀ ਹੈ। ਉਹ ਆਪਣੀ ਬੇਬਸੀ ਨੂੰ ਇੱਕੋ ਰਸਤੇ ਰਾਹੀਂ ਵਿਅਕਤ ਕਰਦੀ ਹੈ, ਗੁਰੂ ਅੱਗੇ ਅਰਦਾਸ ਰਾਹੀਂ। ਜਦ ਮਾਂ ਪੂਰੇ ਭਰੋਸੇ ਨਾਲ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਗੁਰਬਾਣੀ ਪੜ੍ਹਦੀ ਹੈ ਤਾਂ ਕਹਿੰਦੇ ਨੇ ਕਿ ਮਾਂ ਦੀ ਦੁਆ ਜ਼ਰੂਰ ਲੱਗਦੀ ਹੈ। ਮਾਂ ਦੀ ਅਰਦਾਸ ਉਹ ਮੰਦਰ, ਮਸਜਿਦ ਜਾਂ ਗੁਰਦੁਆਰਿਆਂ ਦੀਆਂ ਘੰਟੀਆਂ ਵਾਂਗ ਨਹੀਂ ਹੁੰਦੀ ਜੋ ਸਿਰਫ ਧੁਨੀ ਹੀ ਕਰਦੀਆਂ ਹਨ। ਮਾਂ ਦੀ ਅਰਦਾਸ ਤਾਂ ਚੁੱਪ ਦੁਆ ਹੁੰਦੀ ਹੈ ਜੋ ਆਕਾਸ਼ ਚੀਰ ਕੇ ਸਿੱਧੀ ਰੱਬ ਦੇ ਦਰਬਾਰ ਵਿੱਚ ਪਹੁੰਚ ਜਾਂਦੀ ਹੈ। ਜਦ ਮਾਂ ਹੱਥ ਜੋੜਦੀ ਹੈ, ਉਹਦੇ ਹੱਥ ਕੰਬਦੇ ਨਹੀਂ, ਸਗੋਂ ਭਰੋਸੇ ਦੇ ਨਾਲ ਭਰੇ ਹੁੰਦੇ ਹਨ। ਉਸ ਦੀਆਂ ਅੱਖਾਂ ਵਿੱਚ ਪਾਣੀ ਹੁੰਦਾ ਹੈ, ਪਰ ਦਿਲ ਵਿੱਚ ਹੌਸਲਾ ਵੀ ਹੁੰਦਾ ਹੈ। ਇਸੇ ਕਰਕੇ ਮੇਰੀਆਂ ਸਾਰੀਆਂ ਮਾਵਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਸੰਗਰਾਂਦ ਵਾਲੇ ਦਿਨ ਤੋਂ ਸ਼ੁਰੂ ਕਰੋ ਤੁਸੀਂ ਇਹ ਇੱਕ ਪਾਠ ਦੁਪਹਿਰ ਵੇਲੇ ਕਰਨਾ, ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ, ਬੱਚਿਆਂ ਨੂੰ ਮਾੜੇ ਰਾਹ ਤੋਂ ਬਚਾਉਣ ਦੇ ਲਈ। ਦੇਖਣਾ ਫਿਰ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਕਿਸ ਤਰ੍ਹਾਂ ਰੌਸ਼ਨ ਹੋ ਜਾਵੇਗੀ। ਮਾਂ ਆਪਣੇ ਲਈ ਨਹੀਂ, ਸਿਰਫ ਆਪਣੇ ਬੱਚਿਆਂ ਲਈ ਹੀ ਮੰਗਦੀ ਹੈ। ਉਹ ਸਿਰਫ ਰੋਟੀ, ਕੱਪੜਾ ਜਾਂ ਨੌਕਰੀ ਨਹੀਂ, ਸਗੋਂ ਸੱਚ, ਸੰਜਮ, ਸੱਚਾਈ ਅਤੇ ਰੱਬ ਨਾਲ ਜੋੜ ਮੰਗਦੀ ਹੈ। ਜਿਵੇਂ ਕੋਈ ਲੋੜਵੰਦ ਗੁਰੂ ਦੇ ਦਰ ਤੇ ਚਾਦਰ ਲੈ ਕੇ ਜਾਂਦਾ, ਉਵੇਂ ਹੀ ਮਾਂ ਆਪਣੇ ਮਨ ਦੀ ਚਾਦਰ ਗੁਰੂ ਅੱਗੇ ਫੈਲਾ ਦਿੰਦੀ ਹੈ। ਉਹ ਜਾਣਦੀ ਹੈ ਕਿ ਦੁਨੀਆ ਵੱਲੋਂ ਨਿਰਾਸ਼ ਹੋ ਸਕਦੀ ਹੈ, ਪਰ ਗੁਰੂ ਅੱਗੋਂ ਕਦੇ ਉਸਦੀ ਖਾਲੀ ਝੋਲੀ ਨਹੀਂ ਜਾਣੀ। ਮਾਂ ਨੂੰ ਨਾ ਤਾਂ ਗੁਰਬਾਣੀ ਦੇ ਪਾਠਾਂ ਦੀ ਸਮਝ ਹੁੰਦੀ ਹੈ, ਨਾ ਤੇ ਅਟੁੱਟ ਆਸ ਵਾਂਗ ਜੁੜੀ ਹੋਈ ਹੁੰਦੀ ਹੈ। ਇਹ ਭਾਵਨਾ ਨਾ ਥੱਕਦੀ ਹੈ, ਨਾ ਰੁਕਦੀ ਹੈ। ਜਦ ਮਾਂ ਗੁਰਬਾਣੀ ਪੜ੍ਹਦੀ ਹੈ ਨਾ, ਤਾਂ ਉਹ ਹਰ ਅੱਖਰ ਨਾਲ ਆਪਣੇ ਬੱਚੇ ਦੀ ਜ਼ਿੰਦਗੀ ਦਾ ਸੁਪਨਾ ਜੋੜ ਲੈਂਦੀ ਹੈ। ਉਹਦੇ ਪਾਠਾਂ ਵਿੱਚ ਰਾਗ ਨਹੀਂ ਹੁੰਦਾ, ਪਰ ਪ੍ਰੀਤ ਬਹੁਤ ਵੱਡੀ ਹੁੰਦੀ ਹੈ। ਉਹਦੇ ਸ਼ਬਦਾਂ ਵਿੱਚ ਕਵਿਤਾ ਨਹੀਂ ਹੁੰਦੀ, ਪਰ ਮਮਤਾ ਜ਼ਰੂਰ ਹੁੰਦੀ ਹੈ। ਲੋਕ ਆਖਦੇ ਨੇ ਕਿ ਜੋ ਲਿਖਿਆ ਗਿਆ ਉਹ ਮਿਟਦਾ ਨਹੀਂ, ਪਰ ਮਾਂ ਦਾ ਵਿਸ਼ਵਾਸ ਆਖਦਾ ਹੈ ਕਿ ਜੋ ਵਿਸ਼ਵਾਸ ਨਾਲ ਅਰਦਾਸ ਕੀਤੀ ਜਾਵੇ ਗੁਰੂ ਦੇ ਦਰ ਤੇ, ਉਹ ਕਦੇ ਖਾਲੀ ਨਹੀਂ ਜਾਂਦੀ। ਮਾਂ ਦਾ ਵਿਸ਼ਵਾਸ ਆਖਦਾ ਹੈ ਕਿ ਜੋ ਗੁਰੂ ਦੇ ਚਰਨਾਂ 'ਚ ਰੱਖ ਦਿੱਤਾ ਜਾਵੇ, ਉਹ ਕਦੇ ਨਾਸ ਨਹੀਂ ਹੁੰਦਾ।
ਮਾਂ ਨੂੰ ਪਤਾ ਹੁੰਦਾ ਹੈ ਕਿ ਗੁਰੂ ਦੀ ਰਜ਼ਾ ਨਾਲ ਸਭ ਕੁਝ ਸੰਭਵ ਹੈ। ਉਹਦੀ ਅਰਦਾਸ ਵਿੱਚ ਨਾ ਕੋਈ ਸਵਾਰਥ ਹੁੰਦਾ ਹੈ, ਨਾ ਕੋਈ ਲਾਲਚ। ਉਹ ਤਾਂ ਸਿਰਫ ਗੁਰੂ ਦੇ ਦਰ ਤੇ ਵਿਸ਼ਵਾਸ ਰੱਖਦੀ ਹੈ। ਜਦੋਂ ਉਹ ਪਾਠ ਕਰਦੀ ਹੈ ਤਾਂ ਉਹ ਹਰ ਇੱਕ ਸ਼ਬਦ ਨੂੰ ਆਪਣੀ ਉਮੀਦਾਂ ਵਿੱਚ ਪਾ ਦਿੰਦੀ ਹੈ। ਉਸ ਦੀ ਬਾਣੀ ਵਿੱਚ ਰੰਗ ਰਾਗ ਨਹੀਂ ਹੁੰਦਾ, ਸਿਰਫ ਰੱਬੀ ਰੰਗ ਹੁੰਦਾ ਹੈ। ਮਾਂ ਦੀ ਅਰਦਾਸ ਰੱਬ ਦੇ ਦਰਬਾਰ ਵਿੱਚ ਉਹੀ ਸਦਾ ਬੁਲੰਦ ਹੋ ਜਾਂਦੀ ਹੈ, ਕਿਉਂਕਿ ਉਹਦੀ ਭਾਵਨਾ ਸੱਚੀ ਹੁੰਦੀ ਹੈ, ਪਵਿੱਤਰ ਹੁੰਦੀ ਹੈ ਤੇ ਨਿਰਸਵਾਰਥ ਹੁੰਦੀ ਹੈ। ਉਹ ਤਾਂ ਚੁੱਪਚਾਪ ਆਕਾਸ਼ ਨੂੰ ਚੀਰ ਕੇ ਰੱਬ ਤੱਕ ਪੁੱਜਣ ਵਾਲੀ ਇੱਕ ਅਰਦਾਸ ਹੁੰਦੀ ਹੈ। ਉਹ ਹੱਥ ਜੋੜਦੀ ਹੈ, ਕੰਬਦੇ ਨਹੀਂ, ਅੱਖਾਂ 'ਚੋਂ ਹੰਝੂ ਨਹੀਂ ਵਗਦੇ, ਸਿਰਫ ਇੱਕ ਭਰੋਸਾ ਹੁੰਦਾ ਗੁਰੂ ਤੇ ਅਟੱਲ। ਇਸ ਤਰ੍ਹਾਂ ਦੀ ਮਾਂ ਦੀ ਅਰਦਾਸ, ਉਸ ਦੀ ਗੁਰਬਾਣੀ ਨਾਲ ਜੁੜੀ ਹੋਈ ਭਾਵਨਾ ਤੇ ਅਨਮੋਲ ਪਿਆਰ ਭਰੀਆਂ ਅੱਖਰਾਂ ਦੀ ਲੜੀ ਉਹ ਰਾਹ ਬਣ ਜਾਂਦੀ ਹੈ ਜਿਸ ਰਾਹੀਂ ਰੱਬ ਦੀ ਰਹਿਮਤ ਉਹਦੇ ਘਰ ਆ ਜਾਂਦੀ ਹੈ। ਇੱਕ ਮਾਂ ਜੇਕਰ ਆਪਣੇ ਬੱਚੇ ਦੇ ਲਈ ਹਰ ਰੋਜ਼ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਪਰਿਵਾਰ ਦੇ ਲਈ ਕਰਨਾ ਸ਼ੁਰੂ ਕਰ ਦੇਵੇ ਨਾ, ਜਦੋਂ ਬੱਚਾ ਮਾਂ ਦੀ ਕੋਖ 'ਚ ਆਉਂਦਾ, ਜੇਕਰ ਉਹ ਉਸ ਟਾਈਮ ਤੋਂ ਹੀ ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਨਾ ਸ਼ੁਰੂ ਕਰ ਦੇਵੇ ਤਾਂ ਉਸ ਦੇ ਬੱਚੇ ਨੂੰ ਇਸ ਕਲਯੁਗ ਦੀ ਮਾੜੀ ਹਵਾ ਕਦੇ ਵੀ ਨਹੀਂ ਲੱਗ ਸਕਦੀ। ਉਹ ਜਾਣਦੀ ਹੈ ਕਿ ਦੁਨੀਆ ਦੇ ਦਰ ਬੰਦ ਹੋ ਸਕਦੇ ਨੇ, ਪਰ ਗੁਰੂ ਦਾ ਦਰ ਸਦਾ ਖੁੱਲ੍ਹਾ ਰਹਿੰਦਾ ਹੈ। ਜਿਸ ਤਰ੍ਹਾਂ ਕਿ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਮਾਂ ਰਹਿੰਦੀ ਸੀ, ਉਹਦਾ ਨਾਂ ਸੀ ਸੰਤੋ। ਉਹ ਸਾਧਾਰਨ ਪਰ ਪਵਿੱਤਰ ਦਿਲ ਵਾਲੀ ਸੀ। ਗੁਜ਼ਰ ਬਸਰ ਤਾਂ ਠੀਕ ਢੰਗ ਨਾਲ ਨਹੀਂ ਹੁੰਦਾ ਸੀ ਕਿਉਂਕਿ ਗਰੀਬੀ ਬਹੁਤ ਸੀ, ਪਰ ਸਤਿਗੁਰ ਤੇ ਵਿਸ਼ਵਾਸ ਕਦੇ ਨਹੀਂ ਹਿੱਲਿਆ। ਉਹ ਪਰਮਾਤਮਾ ਦਾ ਨਾਮ ਬਹੁਤ ਜਪਿਆ ਕਰਦੀ ਸੀ। ਉਹਦੀ ਦੁਨੀਆ ਸੀ ਗੁਰੂ ਗ੍ਰੰਥ ਸਾਹਿਬ, ਰੋਟੀ ਦੀ ਰਸੋਈ ਅਤੇ ਉਹਦਾ ਇੱਕੋ ਪੁੱਤ ਰਾਜਨ ਸੀ। ਰਾਜਨ ਬਚਪਨ 'ਚ ਬਹੁਤ ਸੁਚੱਜਾ ਤੇ ਤਰਕਸ਼ੀਲ ਵਿਦਿਆਰਥੀ ਸੀ, ਪਰ ਨੌਜਵਾਨੀ ਵਿੱਚ ਨਸ਼ੇ ਵਾਲੀ ਸੰਗਤ ਵਿੱਚ ਪੈ ਗਿਆ। ਮਾਂ ਨੇ ਸਮਝਾਇਆ, ਪੁੱਤਰ, ਆਪਣਾ ਬਹੁਤ ਗਰੀਬੀ ਕੱਟੀ ਹੈ, ਤੇਰਾ ਪਿਤਾ ਵੀ ਤੇਰੇ ਸਿਰ ਤੇ ਨਹੀਂ ਹੈ, ਤਾਂ ਇਹਨਾਂ ਨੌਜਵਾਨ ਲੜਕਿਆਂ ਤੋਂ ਦੂਰ ਰਿਹਾ ਕਰ ਜਿਹੜਾ ਨਸ਼ਾ ਕਰਦੇ ਹਨ। ਪਰ ਜਿਹੜਾ ਉਸਦਾ ਪੁੱਤਰ ਸੀ ਨਾ, ਹੁਣ ਉਹ ਬਹੁਤ ਗੁੱਸਾ ਕਰਨ ਲੱਗਿਆ ਸੀ। ਕਹਿੰਦੇ ਹੁਣ ਮਾਂ ਨੇ ਗੁਰਬਾਣੀ ਪੜ੍ਹੀ ਤੇ ਗੁਰਬਾਣੀ ਦੇ ਵਿੱਚੋਂ ਮਾਇਆ ਮੋਹ ਸੂਤਾ ਸੰਸਾਰ ਵਿਸਰ ਗਿਆ ਗੋਬਿੰਦ ਦਾਤਾਰ। ਮਾਂ ਦੀ ਆਖਰੀ ਉਸ ਦੀ ਹਥਿਆਰ ਸੀ ਅਰਦਾਸ। ਜਦੋਂ ਉਸਦੇ ਪੁੱਤਰ ਨੇ ਉਹਦੀ ਕਹਿਣਾ ਮੰਨਣਾ ਬੰਦ ਕਰ ਦਿੱਤਾ ਤਾਂ ਮਾਂ ਨੇ ਅਰਦਾਸਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗੁਰੂ ਅੱਗੇ। ਹਰ ਦੁਪਹਿਰ ਘਰ ਦਾ ਕੰਮ ਮੁਕਾ ਕੇ ਸੰਤੋ ਗੁਰੂ ਸਾਹਿਬ ਦੇ ਸਾਹਮਣੇ ਚੌਂਕੀ ਲਾ ਕੇ ਬੈਠ ਜਾਂਦੀ। ਆਪਣੇ ਨੰਨਿਆਂ ਹੱਥਾਂ ਨਾਲ ਗੁਟਕਾ ਸਾਹਿਬ ਫੜਦੀ ਤੇ ਸੁਖਮਨੀ ਸਾਹਿਬ ਪੜ੍ਹਦੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਉਹਦੇ ਅੱਖਰ ਠੀਕ ਨਹੀਂ ਹੁੰਦੇ, ਪਰ ਭਾਵਨਾ ਗਹਿਰੀ ਹੁੰਦੀ ਸੀ। ਹਰ ਅੱਖਰ ਨਾਲ ਇੱਕੋ ਅਰਦਾਸ ਜੋੜੀ ਜਾਂਦੀ ਸੀ, ਗੁਰੂ ਮੇਰੇ ਪੁੱਤਰ ਨੂੰ ਰਾਹ ਤੇ ਲਿਆਓ।
ਉਸ ਨੂੰ ਸੱਚੇ ਸੰਸਕਾਰ ਦਿਓ, ਉਹ ਨਸ਼ਿਆਂ ਤੋਂ ਮੁਕਤ ਹੋ ਜਾਵੇ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਕ ਰਾਤ ਰਾਜਨ ਮੋਟਰਸਾਈਕਲ ਹਾਦਸੇ ਰੋਜ਼ ਰਾਜਨ ਮੋਟਰਸਾਈਕਲ 'ਤੇ ਜਾ ਰਿਹਾ ਸੀ ਅਤੇ ਉਸ ਦੇ ਨਾਲ ਹਾਦਸਾ ਹੋ ਗਿਆ। ਹਸਪਤਾਲ ਵਾਲਿਆਂ ਨੇ ਉਸਨੂੰ ਚੁੱਕਿਆ ਅਤੇ ਉਸਨੂੰ ਜਦੋਂ ਚੁੱਕ ਕੇ ਲੈ ਕੇ ਆਂਦਾ ਹਸਪਤਾਲ ਦੇ ਵਿੱਚ, ਤਾਂ ਉਸ 'ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਸਨ। ਤਾਂ ਹਸਪਤਾਲ ਵਾਲਿਆਂ ਨੇ, ਡਾਕਟਰ ਨੇ ਸੋਚਿਆ ਕਿ ਇਸ ਦਾ ਬਚਣਾ ਨਾਮੁਮਕਿਨ ਹੈ ਅਤੇ ਉਸਦੇ ਪਰਿਵਾਰ ਨੂੰ ਇਤਲਾਹ ਕਰ ਦਿੱਤੀ ਗਈ ਕਿ ਇਹ ਬੱਚਾ ਹੁਣ ਨਹੀਂ ਬਚੇਗਾ। ਉਹਨਾਂ ਨੇ ਜੋ ਉਹਦਾ ਇਲਾਜ ਸੀ ਡਾਕਟਰਾਂ ਨੇ ਕਰ ਦਿੱਤਾ, ਪਰ ਡਾਕਟਰ ਕਹਿੰਦੇ ਜਿੰਨਾ ਚਿਰ ਇਸ ਨੂੰ ਹੋਸ਼ ਨਾ ਆਵੇਗਾ ਉਨਾ ਚਿਰ ਕੁਝ ਕਹਿਣਾ ਮੁਸ਼ਕਿਲ ਹੈ। ਤਾਂ ਉਸਦੀ ਜਿਹੜੀ ਮਾਂ ਸੀ ਨਾ, ਉਹ ਗੁਰੂ ਦੇ ਉੱਤੇ ਬਹੁਤ ਵਿਸ਼ਵਾਸ ਕਰਦੀ ਸੀ। ਉਹ ਗੁਰੂ ਅੱਗੇ ਅਰਦਾਸ ਕਰਦੀ ਸੀ। ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਨਾ ਖਾਧਾ ਤੇ ਨਾ ਪੀਤਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਜੋ ਤੁਧ ਭਾਵੇ ਸੋਈ ਚੰਗਾ। ਕਹਿੰਦੇ ਉਸ ਮਾਂ ਨੇ ਇਸੇ ਤਰ੍ਹਾਂ ਰਾਤ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਫਿਰ ਤੋਂ ਪੜ੍ਹਨਾ ਸ਼ੁਰੂ ਕਰ ਦਿੱਤਾ। ਕਹਿੰਦੇ ਦੂਸਰੀ ਦੁਪਹਿਰ ਹੋਈ, ਮਾਂ ਨੇ ਸੁਖਮਨੀ ਸਾਹਿਬ ਪੜ੍ਹਨਾ ਸ਼ੁਰੂ ਕੀਤਾ। ਜਦੋਂ ਮਾਂ ਨੇ ਸੁਖਮਨੀ ਸਾਹਿਬ ਪੜ੍ਹਨਾ ਸ਼ੁਰੂ ਹੀ ਕੀਤਾ, ਕਹਿੰਦੇ ਕੁਝ ਕੁ ਅਸ਼ਟਪਦੀਆਂ ਜੇ ਪੜ੍ਹੀਆਂ, ਡਾਕਟਰ ਸਾਹਿਬ ਨੇ ਆਣ ਕੇ ਮਾਂ ਨੂੰ ਕਿਹਾ ਕਿ ਇਹ ਤਾਂ ਚਮਤਕਾਰ ਹੋ ਗਿਆ, ਤੇਰਾ ਪੁੱਤਰ ਤਾਂ ਬਚ ਗਿਆ। ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਮਨ ਧੀਰਜ ਵਿੱਚ ਸੀ। ਮਾਂ ਨੇ ਕਿਹਾ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕਹਿੰਦੇ ਉਸ ਮਾਂ ਨੇ ਸੁਖਮਨੀ ਸਾਹਿਬ ਕਰਨਾ ਫਿਰ ਤੋਂ ਆਰੰਭ ਕਰ ਦਿੱਤਾ। ਆਪਣੇ ਪੁੱਤਰ ਨੂੰ ਨਾ ਮਿਲ ਕੇ ਗੁਰੂ ਅੱਗੇ ਅਰਦਾਸ ਲਾਉਣੀ ਸ਼ੁਰੂ ਕਰ ਦਿੱਤੀ ਤੇ ਗੁਰੂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਕਿ ਹੇ ਮਾਲਕਾ, ਅੱਜ ਫਿਰ ਤੋਂ ਮੇਰੇ ਪੁੱਤਰ ਦੀ ਜਾਨ ਤੁਸੀਂ ਨੇ ਬਚਾਈ ਹੈ, ਮੇਰੇ ਪੁੱਤਰ ਨੂੰ ਤੁਸੀਂ ਨੇ ਪ੍ਰਾਣ ਦਿੱਤੇ ਹਨ। ਕਹਿੰਦੇ ਜਦੋਂ ਉਹ ਮਾਂ ਹਸਪਤਾਲ ਪਾਠ ਕਰਕੇ ਅਰਦਾਸ ਕਰਕੇ ਉਸ ਬੱਚੇ ਦੇ ਕੋਲ, ਆਪਣੇ ਬੱਚੇ ਕੋਲ ਜਾਂਦੀ ਹੈ, ਤਾਂ ਮਾਂ ਆਪਣੇ ਬੱਚੇ ਦਾ ਸਿਰ ਨੂੰ ਚੁੰਮਦੀ ਹੈ ਤੇ ਉਹ ਬੱਚਾ ਜਿਹੜਾ ਸੀ ਨਾ ਰਾਜਨ, ਉਹ ਆਪਣੀ ਮਾਂ ਦੀ ਹਾਲਤ ਨੂੰ ਵੇਖ ਕੇ ਬੜਾ ਹੀ ਸ਼ਰਮਿੰਦਾ ਸੀ ਕਿ ਮੈਂ ਕਿਸ ਰਸਤੇ 'ਤੇ ਚਲਿਆ ਗਿਆ ਹਾਂ, ਮੇਰੀ ਮਾਂ 'ਤੇ ਮੈਨੂੰ ਬਿਲਕੁਲ ਤਰਸ ਨਾ ਆਇਆ। ਉਹ ਆਪਣੀ ਮਾਂ ਦੇ ਅੱਗੇ ਹੱਥ ਜੋੜ ਕੇ ਰੋਣਾ ਸ਼ੁਰੂ ਕਰ ਦਿੰਦਾ ਹੈ ਕਿ ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਇਹ ਵੀ ਵਿੱਧ ਗੁਰੂ ਦੀ ਸੀ। ਗੁਰੂ ਨੇ ਉਸਨੂੰ ਆਪਣੇ ਮਨ ਦੇ ਵਿੱਚ ਪਛਤਾਵਾ ਦਿੱਤਾ। ਇਹ ਇੱਕ ਜਿਹੜਾ ਹਾਦਸਾ ਸੀ ਉਹ ਗੁਰੂ ਨੇ ਹੀ ਮੰਨ ਲਓ ਕਰਵਾਇਆ ਸੀ ਤੇ ਗੁਰੂ ਹੀ ਉਸਨੂੰ ਬਚਾਉਣ ਵਾਲਾ ਸੀ। ਉਸਨੂੰ ਕਿਸ ਤਰ੍ਹਾਂ ਕੁਝ ਹੋ ਸਕਦਾ ਸੀ? ਕਹਿੰਦੇ ਕਿ ਰਾਜਨ ਸੀ ਨਾ ਜਿਹੜਾ, ਉਹ ਸਿੱਧੇ ਰਸਤੇ ਪੈ ਗਿਆ ਸਿਰਫ ਇੱਕ ਇਸ ਹਾਦਸੇ ਕਰਕੇ ਤੇ ਉਸ ਭੈਣ ਦੇ ਦੁਪਹਿਰ ਵੇਲੇ ਕੀਤੇ ਹੋਏ ਸੁਖਮਨੀ ਸਾਹਿਬ ਦੇ ਪਾਠ ਕਰਕੇ। ਅਜੇ 21 ਦਿਨ ਹੋਏ ਸਨ ਉਸ ਭੈਣ ਨੂੰ ਪਾਠ ਕਰਦਿਆਂ ਕਿ ਰਾਜਨ ਆਪਣੇ ਰਾਹ ਤੇ ਆ ਗਿਆ।
ਹੁਣ ਰਾਜਨ ਨੂੰ ਉਸਦੀ ਮਾਂ ਉਸਦੇ ਘਰ ਲੈ ਕੇ ਆ ਗਈ ਤੇ ਰਾਜਨ ਨੂੰ ਜਿਹੜਾ ਉਹ ਨਸ਼ਾ ਕਰਦਾ ਸੀ ਨਾ, ਉਸ ਨਸ਼ੇ ਦੀ ਤਲਬ ਉੱਠਣ ਲੱਗੀ। ਤਾਂ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਮੈਂ ਇਹ ਨਸ਼ਾ ਨਹੀਂ ਕਰਨਾ ਚਾਹੁੰਦਾ ਤੇ ਮੇਰਾ ਕਿਵੇਂ ਨਾ ਕਿਵੇਂ ਇਹ ਨਸ਼ਾ ਵੀ ਛੁੱਟ ਜਾਵੇ ਤੇ ਗੁਰੂ ਅੱਗੇ ਤੁਸੀਂ ਅਰਦਾਸ ਜ਼ਰੂਰ ਕਰਿਆ ਕਰੋ। ਕਹਿੰਦੇ ਉਸ ਭੈਣ ਨੇ ਕੀ ਕੀਤਾ ਕਿ ਜਿਹੜੇ 21 ਦਿਨ ਅਜੇ ਪਾਠ ਸੁੱਖੇ ਸਨ ਤੇ ਉਹ ਲਾਸਟ ਦਿਨ 21 ਦਾ ਸੀ ਨਾ, ਤਾਂ ਉਸ ਭੈਣ ਨੇ ਹੋਰ 21 ਦਿਨ ਪਾਠ ਸੁੱਖੇ ਕਿ ਹੇ ਵਾਹਿਗੁਰੂ ਜੀ, ਜਿਸ ਤਰ੍ਹਾਂ ਕਿ ਤੁਸੀਂ ਨੇ ਮੇਰੇ ਪੁੱਤਰ ਨੂੰ ਸਿੱਧੇ ਰਸਤੇ ਪਾਇਆ, ਉਸੇ ਤਰ੍ਹਾਂ ਮੇਰੇ ਪੁੱਤਰ ਦਾ ਇਹ ਨਸ਼ਾ ਛਡਾਉਣ ਵਾਲੇ ਵੀ ਤੁਸੀਂ ਹੀ ਹੋ। ਉਸ ਭੈਣ ਨੇ ਹਰ ਰੋਜ਼ ਦੁਪਹਿਰ ਵੇਲੇ sukhmani sahib path ਕਰਨਾ ਤੇ ਉਸ ਵੀਰ ਨੇ, ਜਿਹੜਾ ਉਸਦਾ ਪੁੱਤਰ ਰਾਜਨ ਸੀ, ਉਸਨੇ ਮਾਂ ਦੇ ਕੋਲ ਬੈਠਣਾ ਤੇ ਮਾਂ ਨੇ ਉਸ ਪੁੱਤਰ ਨੂੰ ਜਿਹੜਾ ਕੋਲ ਜਲ ਰੱਖਦੀ ਸੀ ਤੇ ਉਸ ਪੁੱਤਰ ਨੂੰ ਪਿਲਾ ਦਿਆ ਕਰਨਾ। ਤਾਂ ਹੌਲੀ ਹੌਲੀ ਉਸ ਪੁੱਤਰ ਦੀ ਨਾ ਜਿਹੜੀ ਨਸ਼ੇ ਦੀ ਤਲਬ ਸੀ, ਉਹ ਵੀ ਠੀਕ ਹੋਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਉਹ ਪੁੱਤਰ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ। ਉਸਨੇ ਵੀਰ ਨੇ ਖੁਦ ਇਹ ਆਪਣੀ ਜ਼ਬਾਨੀ ਇਹ ਸਾਰੀ ਜਿਹੜੀ ਕਥਾ ਸੀ ਸੁਣਾਈ ਸੀ ਕਿ ਮੈਂ ਕਿਸ ਤਰ੍ਹਾਂ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਿਆ ਸੀ ਤੇ ਕਿਸ ਤਰ੍ਹਾਂ ਮੇਰੀ ਮਾਂ ਦੀ ਅਰਦਾਸ ਨੇ ਮੈਨੂੰ ਇਹਨਾਂ ਨਸ਼ਿਆਂ ਦੇ ਵਿੱਚੋਂ ਕੱਢ ਦਿੱਤਾ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰਨਾ ਸਿੱਖੋ। ਗੁਰੂ ਦੇ ਦਿੱਤੇ ਹੋਏ ਇਹਨਾਂ ਸਾਹਾਂ ਦੇ ਲਈ ਹਰ ਰੋਜ਼ ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ ਕਰੋ। ਕਹਿੰਦੇ ਆ ਕਿ ਮਾਂ ਦੀ ਦੁਆ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਇਹ ਕਥਾ ਸਾਨੂੰ ਦੱਸਦੀ ਹੈ ਕਿ ਜਦ ਮਾਂ ਨਿਸ਼ਕਾਮ ਭਾਵਨਾ ਨਾਲ ਗੁਰਬਾਣੀ ਪੜ੍ਹਦੀ ਹੈ ਨਾ, ਤਾਂ ਉਹ ਸ਼ਬਦ ਆਕਾਸ਼ ਚੀਰ ਕੇ ਵੀ ਰੱਬ ਕੋਲੇ ਸਿੱਧਾ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਜਾਂਦਾ ਹੈ। ਰਾਖਨਹਾਰ ਆਪ ਪ੍ਰਭ ਸਿਰ ਧਰਿਆ, ਬਹਿ ਪਠਾਇਆ ਰਖੂਆ, ਸਦਾ ਸਦਾ ਲੈ ਰਾਖਿਆ। ਕਹਿੰਦੇ ਆ ਕਿ ਗੁਰੂ ਆਪ ਰੱਖਿਆ ਕਰਦਾ ਉਸ ਬੱਚੇ ਦੀ, ਜਦੋਂ ਮਾਂ ਪੂਰੇ ਵਿਸ਼ਵਾਸ ਦੇ ਨਾਲ, ਨਿਸ਼ਠਾ ਦੇ ਨਾਲ ਗੁਰੂ ਦਾ ਪਾਠ ਕਰਦੀ ਹੈ, ਜਾਪ ਕਰਦੀ ਹੈ। ਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਹਾਡਾ ਬੱਚਾ ਪੜ੍ਹਾਈ ਨਹੀਂ ਕਰਦਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਬੱਚੇ ਨੂੰ ਪ੍ਰੋਬਲਮ ਆ, ਤਾਂ ਉਸ ਦੇ ਨਾਮ ਦੇ 21 ਦਿਨ ਲਗਾਤਾਰ ਸੁਖਮਨੀ ਸਾਹਿਬ ਜੀ ਦੇ ਪਾਠ ਸੁੱਖ ਕੇ ਰੋਜ਼ਾਨਾ ਦੁਪਹਿਰ ਵੇਲੇ ਤੁਸੀਂ ਇੱਕ ਜਗ੍ਹਾ ਤੇ ਇੱਕ ਸਮੇਂ ਤੇ ਪਾਠ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਬੱਚੇ ਦੀਆਂ ਤਮਾਮ ਤਕਲੀਫਾਂ ਖਤਮ ਹੋ ਜਾਣਗੀਆਂ, ਤੁਹਾਡਾ ਬੱਚਾ ਕਾਮਯਾਬ ਹੋ ਜਾਵੇਗਾ, ਪੜ੍ਹਾਈ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ, ਬੱਚੇ ਨੂੰ ਤੰਦਰੁਸਤੀ ਮਿਲ ਜਾਵੇਗੀ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।